ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿੱਦਾਂ ਠੀਕ ਠਾਕ ਸਾਰੇ? ਆਪਾਂ ਵੀ ਠੀਕ ਠਾਕ ਆ ਜੀ। ਅੱਜ ਆਪਾਂ ਦੱਸਦੇ ਹਾਂ ਬੱਚਿਆਂ ਲਈ ਇੱਕ ਹੈਲਦੀ ਰੈਸਪੀ, ਬਹੁਤ ਵਧੀਆ ਸੌਖੇ ਤਰੀਕੇ ਨਾਲ। ਇਹ ਆਪਾਂ ਲਏ ਨੇ ਜੀ ਫੁੱਲ ਮਖਾਣੇ, ਜਿਨ੍ਹਾਂ ਨੂੰ ਫੁੱਲ ਪਤਾਸੇ ਵੀ ਕਹਿ ਦਿੰਦੇ ਨੇਗੇ। ਇਹ ਬਹੁਤ ਬੱਚਿਆਂ ਲਈ ਹੈਲਦੀ ਹੁੰਦੇ ਆ, ਬਹੁਤ ਵਧੀਆ ਹੁੰਦੇ ਆ। ਇਹਦੇ ਲਈ ਇਹਨਾਂ ਨਾਲ ਕੈਲਸ਼ੀਅਮ ਵਗੈਰਾ ਦੀ ਕਮੀ ਹੈ ਜਿਹੜੀ ਉਹ ਪੂਰੀ ਹੁੰਦੀ ਰਹਿੰਦੀ ਹੈ। ਬੱਚੇ ਨਾ ਆਪਣੇ ਖਾਣ ਨੂੰ ਕਈ ਵਾਰ ਛੋਟੀ ਛੋਟੀ ਭੁੱਖ ਲਈ ਚੀਜ਼ ਮੰਗਦੇ ਨੇ। ਹਰ ਵਕਤ ਤਾਂ ਆਪਣੇ ਕੋਲ ਵੀ ਨਮਕੀਨ, ਬਿਸਕਿਟ, ਭੁਜੀਆ ਵੀ ਨਹੀਂ ਹੁੰਦੇ। ਕਈ ਵਾਰ ਆਪਾਂ ਬੱਚਿਆਂ ਨੂੰ ਦੇਣ ਇਸ ਤਰ੍ਹਾਂ ਦੇ ਸਕਦੇ ਹਾਂ ਇਹ ਚੀਜ਼। ਇਹਦੇ ਨਾਲ ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ। ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਪਹਿਲਾਂ ਗਰਮ ਕਰ ਲਿਆ ਜੀ ਫਰਾਈ ਪੈਨ। ਇਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ ਗਾ, ਤੇਲ ਨਾ ਘਿਓ, ਆਪਾਂ ਮਖਾਣੇ ਪਾਏ ਨੇ ਸਿਰਫ। ਇਹਨਾਂ ਨੂੰ ਆਪਾਂ ਰੋਸਟ ਕਰਾਂਗੇ, ਥੋੜ੍ਹੇ ਜਿਹੇ ਡਰਾਈ ਰੋਸਟ ਕਰਾਂਗੇ ਤਾਂ ਜੋ ਇਹਨਾਂ ਦਾ ਜੋ ਵੀ ਇਹ ਹੈ ਸਲਾਬ ਜਿਹੀ ਹੈਗੀ ਉਹ ਨਿਕਲ ਜਾਵੇ ਅਤੇ ਕੁਰਕੁਰੇ ਜਿਹੇ ਹੋ ਜਾਣਗੇ। ਇਹ ਸੋਫਟ ਜਿਹੇ ਨੇ ਥੋੜ੍ਹੇ ਜਿਹੇ, ਵਧੀਆ ਹੋ ਜਾਣਗੇ ਇਹ। ਆਪਾਂ ਇਸ ਤਰ੍ਹਾਂ ਭੁੰਨ ਲਾਂਗੇ। ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇਕੱਠਿਆਂ ਨੂੰ ਭੁੰਨ ਕੇ ਵੀ ਰੱਖ ਸਕਦੇ ਆਂਗੇ। ਇੱਕ ਬਾਕਸ ਦੇ ਵਿੱਚ ਪਾ ਕੇ ਬੱਚਿਆਂ ਨੂੰ ਦੁੱਧ ਦੇ ਨਾਲ ਦੇ ਸਕਦੇ ਹਾਂ, ਦੁੱਧ ਵਿੱਚ ਰਿੰਨ ਕੇ ਇਹਨਾਂ ਦੀ ਖੀਰ ਬਣਾ ਕੇ ਵੀ ਦੇ ਸਕਦੇ ਹਾਂ, ਇਸ ਤਰ੍ਹਾਂ ਵੀ ਦੇ ਸਕਦੇ ਹਾਂ। ਆਪਾਂ ਮਖਾਣੇ ਚੰਗੀ ਤਰ੍ਹਾਂ ਰੋਸਟ ਕਰਕੇ ਬੱਚਿਆਂ ਨੂੰ ਦੇ ਸਕਦੇ ਹਾਂ ਇਸ ਤਰ੍ਹਾਂ। ਕਈ ਬੱਚੇ ਮਿੱਠਾ ਖਾਣਾ ਪਸੰਦ ਕਰਦੇ ਆ ਤਾਂ ਆਪਾਂ ਇਹਨਾਂ ਨੂੰ ਜਿਵੇਂ ਸ਼ੱਕਰ ਜਾਂ ਗੁੜ ਵਗੈਰਾ ਮੈਲਟ ਕਰਕੇ ਵੀ ਦੇ ਸਕਦੇ ਹਾਂ। ਟ੍ਰੇਨ ਆ ਗਈ ਹੈ ਜੀ, ਇਗਨੋਰ ਕਰਿਓ ਆਵਾਜ਼ ਨੂੰ, ਆਪਣੇ ਪਿੱਛੇ ਟ੍ਰੇਨ ਦੀ ਆਵਾਜ਼ ਆ ਰਹੀ ਹੈ। ਆਹ ਲਓ ਜੀ, ਆਪਾਂ ਸਾਰੇ ਜਿਹੜੇ ਮਖਾਣੇ ਨੇ ਇਹਨਾਂ ਨੂੰ ਡਰਾਈ ਰੋਸਟ ਕਰ ਲਵਾਂਗੇ। ਆਪਾਂ ਇਹਨਾਂ ਨੂੰ ਇਸ ਤਰ੍ਹਾਂ ਚੈੱਕ ਕਰਦੇ ਰਵਾਂਗੇ ਜਦੋਂ ਕਿ ਆਪਣੇ ਹੱਥ ਨਾਲ ਨੱਪੇ ਤੋਂ ਇਹ ਕੁਰਕੁਰੇ ਜਿਹੇ ਹੋ ਜਾਣ। ਦੇਖੋ, ਹਜੇ ਸੋਫਟ ਨੇਗੇ, ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਭੁੰਨਾਂਗੇ, ਡਰਾਈ ਰੋਸਟ ਕਰਾਂਗੇ। ਉਸ ਤੋਂ ਬਾਅਦ ਜੀ ਆਪਾਂ ਨੇ ਲਿਆ ਹੈਗਾ ਫਰਾਈ ਪੈਨ, ਉਹਦੇ ਵਿੱਚ ਪਾਇਆ ਹੈਗਾ ਦੇਸੀ ਘੀ, ਇੱਕ ਤੋਂ ਡੇਢ ਚਮਚਾ ਦੇਸੀ ਘੀ ਦਾ ਪਾਇਆ ਹੈਗਾ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੱਚਿਆਂ ਨੂੰ ਬੱਚਿਆਂ ਨੂੰ ਕਰਾਰਾਪਣ ਦੇਣ ਲਈ ਥੋੜ੍ਹੀ ਜਿਹੀ ਰੈੱਡ ਮਿਰਚ, ਹਲਦੀ ਪਾਊਡਰ ਅਤੇ ਥੋੜ੍ਹਾ ਜਿਹਾ ਨਮਕ। ਇਹਨੂੰ ਆਪਾਂ ਘੀ 'ਚ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਜੋ ਹਲਦੀ ਦਾ ਕੱਚਾਪਨ ਹੈ ਉਹ ਥੋੜ੍ਹਾ ਜਿਹਾ ਦੂਰ ਹੋ ਜੇ। ਲਓ ਜੀ, ਵਿੱਚ ਆਪਾਂ ਥੋੜ੍ਹੀ ਜਿਹੀ ਮਿਰਚ, ਕਸ਼ਮੀਰੀ ਮਿਰਚ ਪਾਈ ਹੈ ਰੰਗ ਦੇਣ ਲਈ।
ਕਾਲੀ ਮਿਰਚ ਵੀ ਛਿੜਕਾਂਗੇ ਆਪਾਂ ਥੋੜ੍ਹੀ ਜਿਹੀ ਉੱਪਰ। ਆਪਾਂ ਜਿਹੜੇ ਡਰਾਈ ਰੋਸਟ ਕੀਤੇ ਸਾਰੇ ਮਖਾਣੇ ਪਾ ਦਿਆਂਗੇ ਇਸ ਤਰ੍ਹਾਂ। ਦੇਖੋ ਜੀ, ਬਾਕੀ ਆਪਣੇ ਚੈਨਲ ਤੇ ਆ ਰਹੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਜਿਹੜੇ ਭੈਣ ਭਰਾ ਨਿਵੇਂ ਨਿਊ ਜੁੜ ਰਹੇ ਆਪਣੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਲ ਦਾ ਬਟਨ ਪ੍ਰੈਸ ਕਰਕੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਿਲ ਕਰੋ। ਧੰਨਵਾਦ ਹੈ ਜੀ ਸਾਰਿਆਂ ਦਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਪਣੇ ਬਾਜ਼ ਨੂੰ, ਇਹ ਨਮਾਜ਼ ਪੜ੍ਹ ਰਿਹਾ ਹੈਗਾ।